ਚਾਹ ਬਣਾਈ ਹੈ ਜਮਾ ਸੜੀ ਚਾਹ, ਨਾ ਮਿੱਠਾ ਨਾ ਪੱਤੀ, ਤੱਤਾ ਪਾਣੀ। ਉਹ ਤਾਂ ਮੈਂ ਵੀ ਕਰ ਲੈਂਦੀ ਜੈ ਕਣਿਓ। ਦੋ ਜਣੀਆਂ ਨੇ, ਚਾਹ ਨਹੀਂ ਚੱਜ ਦੀ ਬਣਦੀ ਇਹਨਾਂ ਤੋਂ, ਲੋੜਾ ਆਇਆ ਪਿਆ ਜਮਾ। ਕੁੜੀ ਨੂੰ ਕਹੀ ਜੇ ਕੁਛ ਕਰੂਗੀ ਚੱਜ ਨਾਲ, ਉਹ ਅੱਡ ਉਹ ਅੱਡ ਔਰਾ।
ਬੇਬੇ, ਕੀ ਕਰੀ ਜਾਂਦੀ ਆ?
ਕੀ ਕਰੀ ਜਾਂਦੀ ਆ? ਚਾਹ ਕਿਹੜੀ ਨੇ ਬਣਾਈ ਹੈ ਤੁਹਾਡੇ ਚੋਂ?
ਮੈਂ ਕਦੋਂ ਬਣਾਈ ਆ? ਆ ਦੋ ਮਹਾਰਾਣੀਆਂ ਰੱਖੀਆਂ ਤਾਂ ਹੋਈਆਂ ਨੇ ਤੂੰ, ਉਹਨਾਂ ਨੇ ਬਣਾਈ ਐ।
ਕੁਛ ਵੀ ਨਹੀਂ ਹੈਗਾ ਇਹ ਤੇ, ਨਾ ਮਿੱਠਾ ਹੈ ਨਾ ਪੱਤੀ ਹੈ, ਦੁੱਧ ਤਾਂ ਤੂੰ ਹੀ ਚਾਹ ਕੇ ਪਰੀ ਰੱਖਦਾ, ਮੈਨੂੰ ਐ ਲੱਗਦੀ ਹੈ।
ਮਿੱਠਾ ਪੱਤੀ ਤਾਂ ਇਹਦੇ ਵਿੱਚ ਬੇਬੇ ਤਾਂ ਹੋਊਗਾ ਜੇ ਉਹ ਕਤੀੜ ਦਾ ਖਹਿੜਾ ਛੱਡਣਗੀਆਂ ਉਹ। ਹਾਂ, ਪਤਾ ਨਹੀਂ ਕਿੱਥੋਂ ਲਿਆਂਦਾ ਉਹ, ਕਿੱਥੋਂ ਨਾ, ਸਾਰਾ ਦਿਨ ਉਸੇ ਨੂੰ ਪੂਜੀ ਜਾਂਦੀਆਂ ਨੇ।
ਆਹੋ, ਮੈਨੂੰ ਪਤਾ, ਉਹਨੂੰ ਚੱਟੀ ਜਾਂਦੇ ਨੇਗੇ, ਕੰਮ 'ਚ ਤਾਂ ਖਿਆਲ ਹੀ ਨਹੀਂ ਹੈਗਾ ਭੋਰਾ ਵੀ ਦੋਨਾਂ ਦਾ ਹੀ। ਮੈਂ ਤਾਂ ਪੀਂਦੀ ਆ, ਲੈ ਗਈ ਚੱਕ ਕੇ ਚੰਗਾ ਕੱਪ ਜਾ।
ਉਹਨਾਂ ਨੂੰ ਫੜਾਇਆ ਹੁਣ ਅੰਦਰ ਜਾ ਕੇ।
ਆਹੋ, ਉਹਨਾਂ ਨੂੰ ਕਹੇ ਮੈਂ ਆਉਣਗੇ ਤਾਂ ਸਹੀ ਗੇੜਾ ਦੇ ਮਾਰਨ, ਮੈਂ ਕੋਲ ਲੈ ਜਾਓ ਆਪਦੀ ਚਾਹ।
ਦੌੜ ਨਾ ਪੈ ਜਾਂਦੀਆਂ ਨੇ ਨਹਾ ਧੋ ਕੇ ਤੜਕੇ ਹੈ, ਕੰਮ ਦਾ ਤਾਂ ਇਹਨਾਂ ਨੂੰ ਹੈ ਹੀ ਨਹੀਂਗਾ, ਸੁਰਖੀ ਬਿੰਦੀ ਲਾ ਲਈ ਤੇ ਮੌਜਾਂ ਨਾਲ ਪੈ ਗਈਆਂ।
ਹਾਂ, ਬਸ ਕੰਮ ਹੀ ਆ ਜਾਂ ਮੋਬਾਈਲ ਦੇਖਣਾ, ਦੂਜਾ ਕੰਮ ਆ।
ਮੈਂ ਤਾਂ 2 ਮਿੰਟ ਮੋਬਾਈਲ ਚੱਕ ਲਾਂ, ਮੇਰੇ ਵਾਰੀ ਤਾਂ ਕਿਵੇਂ ਮੱਚਣ ਲੱਗ ਜਾਂਦੀਆਂ ਨੇਗੀਆਂ। ਨਾਲੇ ਮੇਰੀ ਤਾਂ ਹਜੇ ਉਮਰ ਹੈਗੀ, ਹਾਂ, ਮੇਰਾ ਕਿਹੜਾ ਹਜੇ ਵਿਆਹ ਹੋਇਆ, ਮੈਂ ਤਾਂ ਫੋਨਾਂ ਜੋਗਰ ਹੋਈ ਆ।
ਗੱਲ ਸੁਣ ਲਾ, ਫੋਨਾਂ ਜੋਗਰੀ ਐ, ਨਿਗਾਹ ਘਟ ਜੂਗੀ, ਕਿਸੇ ਨੇ ਲੈਣਾ ਨਹੀਂ ਹੈਗਾ ਵਿਆਹ ਤੇਰਾ ਰਿਸ਼ਤਾ।
ਮੈਂ ਕਰਾਉਣਾ ਵੀ ਨਹੀਂ, ਇੱਥੇ ਹੀ ਰਹਿਣਾ ਮੈਂ ਤਾਂ।
ਉਹ ਕਰਾਉਣਾ ਨੀ। ਕਿਉਂ ਇੱਥੇ ਮੈਨੂੰ ਦੁਖੀ ਕਰਨ ਵਾਸਤੇ ਆ?
ਮੈਂ ਦੁਖੀ ਕਰਦੀ ਕਿ ਤੈਨੂੰ ਉਹ ਦੁਖੀ ਕਰਦੀਆਂ ਨੇ ਬੇਬੇ?
ਉਹ ਤਾਂ ਹੁਣ ਵਿਆਹ ਕੇ ਲੈਣੀ ਤੇ ਤੈਨੂੰ ਮੈਂ ਆਪਦੇ ਉਹ ਬਿਠਾਈ ਰੱਖੂ ਇੱਥੇ ਹੈ ਸਾਰੀ ਉਮਰ।
ਬੇਬੇ, ਆ ਜਿਹੜਾ ਰੋਬ ਤੂੰ ਮੇਰੇ ਤੇ ਝਾੜਦੀ ਆ ਨਾ, ਉਹ ਆਪਣੀਆਂ ਪਟਰਾਣੀਆਂ ਤੇ ਝਾੜਿਆ ਕਰ।
ਮੈਂ ਰੋਜ਼ ਝਾੜ ਦਿੰਦੇ ਤੇ ਉਹ ਕਹਿੰਦੇ ਨਹੀਂ ਹੁੰਦੇ ਸਿਆਣੇ, ਅਖੇ ਨੂੰਹੇ ਨੂੰ ਤੂੰ ਕੰਨ ਕਰ, ਧੀਏ ਨੀ ਤੂੰ ਗੱਲ ਕਰ। ਉਹ ਗੱਲ ਹੈ ਮੇਰੀ ਤਾਂ, ਮੈਂ ਸਿੱਧਾ ਬੋਲੂ ਤਾਂ ਕਲੇਸ਼ ਪਊਗਾ।
ਅੱਛਾ, ਲੈ ਬੇਬੇ, ਡਰਦੀ ਕਾਹਦੇ ਵਾਸਤੇ ਹੁੰਨੀ ਆ ਤੂੰ?
ਡਰਦੀ ਡੁਰਦੀ ਨਹੀਂ ਮੈਂ।
ਤੂੰ ਨਾ ਬਰਖ ਨਾਲ ਬੋਲਿਆ ਕਰ। ਹਾਂ, ਮੈਂ ਤੈਨੂੰ ਦੱਸਾਂ, ਐਵੇਂ ਕਿੰਨਾ ਕੁ ਟਾਈਮ ਤੂੰ ਜ਼ਿੰਦਗੀ ਟਪਾਵੇਂਗੀ ਐ ਡਰ ਡਰ ਕੇ?
ਠੀਕ ਹੈ।
ਐ ਤਾਂ ਫਿਰ ਤੈਨੂੰ ਜਮੀ ਇਹ ਸਮਝ ਨੂੰ ਹਟ ਜਾਣਗੀਆਂ।
ਆਹਾ, ਮੈਂ ਨਹੀਂ ਡਰਦੀ, ਮੈਂ ਦੇਖਦੀ ਆ ਟਾਈਮ, ਦੇਖਦੀ ਆ, ਵਿਚਾਰਦੀ ਆ ਮੈਂ ਟਾਈਮ। ਟਾਈਮ ਵਿਚਾਰਨਾ ਵੀ ਜ਼ਰੂਰੀ ਹੈ, ਮੈਂ ਵੱਡੀ ਆ।
ਤੂੰ ਟਾਈਮ ਬਚਾਦੀ ਰਹਿ ਜਾ ਕਰ, ਉਹ ਟਾਈਮ ਲੰਘਾਉਂਦੀਆਂ ਰਹਿ ਜਾਂਦੀਆਂ।
ਆਏ ਕਿਵੇਂ?
ਹਾਂ।
ਆਏ ਤਾਂ ਮੈਂ ਫਿਰ ਦੇਖੀ ਰਹੀ, ਤੂੰ ਮੈਨੂੰ ਜਾਣਦੀ ਨਹੀਂ ਹੈਗੀ, ਮੇਰਾ ਨਾਮ ਵੀ ਮਹਿੰਦਰ ਹੈ।
ਆਹੋ, ਮੈਂ ਹੀ ਜਾਣਦੀ ਆ, ਉਹ ਨਹੀਂ ਜਾਣਦੀਆਂ ਹਜੇ ਤੈਨੂੰ ਵੀ ਤੂੰ ਕਹੇ ਜੀ ਆ।
ਤੂੰ ਗੱਲ ਉਹਨਾਂ ਨਾਲ ਮੈਨੂੰ ਕਰਨ ਦੇ ਤਾਂ ਸਹੀ, ਫੇਰ ਦੇਖੀ ਤੂੰ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਦੇਖਾਂ ਨਾ ਜਾ ਕੇ ਕੀ ਕਰਦੀਆਂ ਨੇ।
ਦੇਖ ਭਲਾ ਕੀ ਕਰਦੀਆਂ ਨੇ।
ਦੇਖ ਬੇਬੇ, ਮੈਂ ਉਹਨਾਂ ਨੂੰ ਕਹੂੰਗੀ ਤੇ ਮੁੜ ਕੇ ਤੂੰ ਮੈਨੂੰ ਨਾ ਲੜਨ ਲੱਗ ਜੇ ਵੀ ਕਿਉਂ ਕਹਿੰਦੀ ਆ।
ਉਹ ਆਏ ਨਹੀਂ ਮੈਂ ਤੈਨੂੰ ਲੜਦੀ, ਉਹੀ ਮੈਂ ਤੈਨੂੰ ਪਖਾਣਾ ਨਹੀਂ ਪਾਇਆ, ਨਾਲੇ ਆਹ ਲੈ ਜਾ, ਮੈਂ ਤਾਂ ਪੀਂਦੀ ਨਹੀਂ।
ਚੱਲ ਕੋਈ ਨਾ, ਮੈਂ ਬਣਾ ਕੇ ਦੇ ਤੈਨੂੰ ਵਧੀਆ ਜੀ ਚਾਹ। ਤੇ ਨਾਲੇ ਮੇਰੇ ਹੁੰਦਿਆਂ ਨਾ ਮੈਂ ਚਾਹੁੰਦੀ ਨਹੀਂ ਵੀ ਮੇਰੀ ਮਾਂ ਨੂੰ ਇਹ ਪੁੱਠਾ ਸਿੱਧਾ ਬੋਲਣ।
ਆਹੋ, ਜਾ ਲੈ ਜਾ। ਆਹੋ ਠੀਕ ਹੈ, ਐਂ ਕਿਵੇਂ ਪੁੱਠਾ ਸਿੱਧਾ ਬੋਲੂੰਗੀ ਜਦੋਂ ਮੈਂ ਕੁਝ ਬੋਲਦੀ ਨਹੀਂ ਹੈਗੀ? ਜੇ ਮੈਨੂੰ ਬੋਲਣਗੇ ਫਿਰ ਮੈਂ ਘੱਟ ਵੀ ਨਹੀਂ ਹੈਗੀ। ਕੋਈ ਨਾ, ਆਉਣ ਦੇ ਉਰੇ, ਪੁੱਛਦੀ ਆ ਕਿਹੜੀ ਨੇ ਬਣਾਈ ਆ ਚਾਹ, ਜਮਾ ਜੜ ਪੱਟੀ ਪਈ ਆ ਚਾਹ ਦੀ, ਨਾ ਸਵਾਦ ਨਾ ਬੰਨ।
ਸਾਰੇ ਕੰਮ ਕਰਕੇ ਪੂਜਾ ਹਨਾ, ਆਪਾਂ ਤਾਂ ਹੁਣ ਅੱਜ ਹੀ ਖੋਲਣਾ ਮਿਸ਼ੂ ਜੇ ਤੇ ਸੂਟ ਦੇਖ ਆਪਾਂ ਸੂਟ ਮੰਗਵਾ।
ਆ ਦੇਖੋ ਦੀਦੀ, ਮੈਂ ਤਾਂ ਕੋਈ ਦੇਖੀ ਜਾਂਦੀ ਆ।
ਇੱਕ ਤਾਂ ਨਾ ਜਦੋਂ ਆਪਾਂ ਕੋਈ ਚੀਜ਼ ਦੇਖਦੇ ਹਾਂ, ਉਹਦੇ ਉੱਤੇ ਐਂਟਰੀ ਕਰ ਲਾਦੀਆਂ ਨੇਗੀਆਂ, ਪਤਾ ਨਹੀਂ ਕੀ ਮਾਮਾ।
ਹੁਣ ਐ ਨਹੀਂ ਪਤਾ ਕਿਹੜੀ ਆ ਉੱਤੇ ਖੜ ਕੇ ਆ ਕੇ ਬੰਦ ਹੀ ਕਰ ਦੇਣਗੇ ਫਿਰ।
ਨਾ ਨਾ, ਤੂੰ ਦੇਖ ਲਾ ਜੀ, ਆਪਾਂ ਸੂਟ ਦੇਖਦੇ ਆਂ, ਐਂ ਕਿ ਇਹਨਾਂ ਦੀ ਮਜਾਲ ਲੜ ਗਈ, ਆਪਾਂ ਸਾਰਾ ਦਿਨ ਤਾਂ ਕੰਮ ਕਰਦੀਆਂ, ਐ ਕਿਹੜਾ ਆਪਣੇ ਗੋਲਪਣਾ ਲੱਗੀਆਂ ਹੋਈਆਂ ਹੈਗੀਆਂ।
ਹੋਰ ਸਾਰਾ ਦਿਨ ਤਾਂ ਕੰਮ ਕਰਕੇ ਬੈਠਾ, ਦੀਦੀ ਪਤਾ ਨੀ ਕੀ ਆ ਕੇ ਬੋਲੂਗੀ ਐਵੇਂ ਤੋਂ ਕੀ।
ਆਹੋ ਆਹੋ, ਚੁਗਲੀਆਂ ਚੱਲ ਰਹੀਆਂ ਸੀ ਹਨਾ? ਮੇਰੇ ਕੰਨ ਨਾ ਮੋਰ ਵਰਗੇ ਨੇ।
ਨਹੀਂ ਦੀਦੀ, ਅਸੀਂ ਸੂਟ ਦੇਖੇ ਨਹੀਂ, ਸਾਡੇ ਵਾਸਤੇ ਮੰਗਾਉਣਾ ਕੋਈ?
ਨਾ ਨਾ, ਮੈਨੂੰ ਤਾਂ ਲੋੜ ਨਹੀਂ ਹੈਗੀ ਗੀ। ਹਾਂ।
ਬੇਬੇ ਨੂੰ ਪੁੱਛ ਨਹੀਂ ਕੋਈ ਸੂਟ ਸਾਟ ਮੰਗਾਉਣਾ ਤਾਂ ਨਹੀਂ।
ਬਹੁਤ ਸੋਹਣੇ ਸੋਹਣੇ ਸੂਟ ਹੈ।
ਨਾ, ਪਹਿਲਾਂ ਤੁਸੀਂ ਮੰਗਾ ਲਓ ਬਰੀਆਂ, ਤੁਸੀਂ ਮੰਗਾ ਲਓ, ਮੈਨੂੰ ਤਾਂ ਬਾਹਲੇ ਸੋਹਣੇ ਸੂਟਾਂ ਦੀ ਲੋੜ ਨਹੀਂ ਹੈਗੀ।
ਨਾ, ਮੈਨੂੰ ਤਾਂ ਬੇਬੇ ਨੇ 11 ਬਰੀਆਂ ਦਿੱਤੀਆਂ ਸੀਗੀਆਂ, ਇੱਕ ਨਹੀਂ ਅੱਧੀ ਨਹੀਂ।
ਨਾ ਨਾ ਦੀਦੀ, ਮੈਨੂੰ ਤਾਂ 21 ਬਰਿਆਂ ਦੇ ਵਿਆਹ ਕੇ ਲਿਆਏ ਸੀ।
ਫਿਰ ਮੇਰੇ ਨਾਲ ਤਾਂ ਦਰਿਆਤ ਕਰ ਗਏ ਵੀ ਤੈਨੂੰ 21 ਬਰੀਆਂ ਦਿੱਤੀਆਂ ਨੇ, ਮੈਨੂੰ ਤਾਂ 11 ਹੀ ਦਿੱਤੀਆਂ ਨੇ ਇਹਨਾਂ ਨੇ, ਐਡਾ ਵੱਡਾ ਧੋਖਾ।
ਹੋਰ ਦੀਦੀ, ਇਹਨਾਂ ਦੇ ਮੁੰਡੇ ਦਾ ਰਿਸ਼ਤਾ ਹੁੰਦਾ ਸੀ।
ਬਸ ਬਸ, ਬਾਹਲਾ ਨਾ ਬੋਲਿਆ ਕਰਨ, ਨਾਲੇ ਰਿਸ਼ਤਾ ਨਹੀਂ ਹੁੰਦਾ ਸੀ। ਹਜੇ ਜਦੋਂ ਤੁਹਾਡੇ ਆ 11 11 21 21 ਬਰੀਆਂ ਨਾਲ ਨਹੀਂ ਢਿੱਡ ਭਰੇ, ਆ ਆਨਲਾਈਨ ਸੂਟਾਂ ਨਾਲ ਭਰਨਗੇ ਹੈ। ਉਹ ਲੀਰਾਂ ਭੇਜ ਦਿੰਦੇ ਨੇ, ਤੁਹਾਡੇ ਵਰਗਿਆਂ ਨਾਲ ਐਂ ਧੋਖੇ ਹੁੰਦੇ ਨੇ। ਜਿਵੇਂ ਟਾਟੇ ਬਿਰਲੇ ਨਾਲ ਲੱਗਦੀ ਹੁੰਦੀ ਨਾ, ਆਰਡਰ ਤਾਂ ਐ ਮਾਰ ਦਿੰਦੀਆਂ ਨੇ।
ਹਾਏ, ਹੁਣ ਦਿਨ ਰਾਤ ਤੇ ਕਮਾਉਂਦੇ ਫਿਰਦੇ ਨੇ, ਹੁਣ ਜੇ ਅਸੀਂ ਸੂਟ ਨਹੀਂ ਮੰਗਾਵਾਂਗੇ ਹੋਰ ਮੰਗਾਊਗਾ ਵੀ ਕੌਣ? ਨਾਲੇ
ਬਾਕੀ ਦੀਦੀ, ਘਰੇ ਕੰਮ ਵੀ ਅਸੀਂ ਕਰਦੇ ਹਾਂ, ਤੁਸੀਂ ਤਾਂ ਕੁਝ ਕਰਦੇ ਵੀ ਨਹੀਂਗੇ।
ਸੋਨੂੰ ਨਾ ਕੰਮ ਵਾਸਤੇ ਹੀ ਲਿਆਂਦਾ ਹੋਇਆ। ਹਾਂ, ਮੈਨੂੰ ਵੀ ਆਪਦੇ ਪੇਕਿਆਂ ਦੀ ਐਸ ਲੈ ਲੈਣ ਦੇ। ਤੁਸੀਂ ਨੀ ਆਪਦੇ ਘਰੇ ਪੇਕਿਆਂ ਦੀ ਐਸ ਲੈ ਕੇ ਆਈਆਂ?
ਨਾ ਦੀਦੀ, ਫਿਰ ਸਹੁਰੇ ਦੇ ਘਰੇ ਆਸ਼ ਲੈਣ ਤੁਸੀਂ ਰੱਖਿਆ ਇੱਥੇ?
ਮੇਰੇ ਤਾਂ ਨਾ ਪੇਕੇ ਨੇ ਇਹ, ਮੈਂ ਤਾਂ ਐਸ ਲੈਣ ਹੋਈ ਹੈਗੀ। ਨਾਲੇ ਤੁਹਾਨੂੰ ਵਿਆਹ ਕੇ ਲਿਆਂਦਾ ਸਿਰਫ ਕੰਮ ਵਾਸਤੇ, ਆਪਦਾ ਕੰਮ ਤੱਕ ਮਤਲਬ ਰੱਖਿਆ ਕਰੋ। ਨਾਲੇ ਆਹ ਆਰਡਰ ਉੱਡਰ ਜੇ ਨਾ ਮਾਰਿਆ ਕਰੋ ਤੁਸੀਂ। ਜਦੋਂ ਕਦੇ ਚੱਕ ਕੇ ਫੋਨ ਮੌਜ ਨਾਲ ਆਰਡਰ ਕਰ ਦਿੰਦੀਆਂ ਨੇ, ਆਹ ਚੀਜ਼ ਲਿਆਓ, ਉਦੋਂ ਹੀ ਪਤਾ ਲੱਗਦਾ ਜਦੋਂ ਬਾਹਰ ਚ ਖੜ ਜਾਂਦਾ ਗਾ ਆ ਕੇ ਅਗਲਾ।
ਬਥੇਰੀ ਬੇਬੇ ਕੋਲ ਮੋਟੀ ਸ਼ਾਮੀ ਆ, ਲੈ ਲਾਂਦੇ ਐਸਾ ਇੱਕ ਅੱਧਾ ਤੂੰ ਮੰਗਾ ਲਿਆ ਕਰ ਨਾਲ।
ਨਾ, ਮੈਨੂੰ ਤਾਂ ਬੇਬੇ ਆਪੇ ਲਿਆਂਦੀ ਆ, ਮੈਂ ਤਾਂ ਤੁਹਾਡੇ ਵਾਲੇ ਆਹ ਸ਼ੌਂਕ ਜੇ ਪੂਰੇ ਕਰਨੇ ਆਉਂਦੇ ਨਹੀਂ ਮੈਨੂੰ ਤਾਂ। ਹਾਂ,
ਸਾਨੂੰ ਕਿਹੜਾ ਫਿਰ ਬੇਬੇ ਲਿਆ ਕੇ ਦਿੰਦੀ ਦੀਦੀ, ਤਾਂ ਹੀ ਅਸੀਂ ਆਨਲਾਈਨ ਮੰਗਾਉਂਦੇ ਹਾਂ।
ਇੱਕ ਇੱਕ ਵਾਰੀਆਂ ਐਵੇਂ ਨਹੀਂ ਦਿੱਤੀਆਂ, ਜੇ ਤੁਹਾਨੂੰ ਪਿਆਰ ਕਰਦੀ ਸੀ ਤਾਂ ਦਿੱਤੀਆਂ ਨੇ।
ਲੈ, 21 ਬਰੀਆਂ ਦਿੱਤੀਆਂ ਨੇ, ਹੁਣ ਉਹ ਭਾਰੀ ਸੂਟ ਇਸ ਘਰੇ ਥੋੜੀ ਪਾਵਾਂਗੇ। 21 ਹਜੇ ਤੱਕ ਕੜੀਆਂ ਪਈਆਂ ਨੇ, 10 ਸਾਲ ਹੋ ਗਏ ਸਾਡੇ ਵਿਆਹ ਨੂੰ, ਹਜੇ ਸੂਟ ਉਹ ਪਏ ਹੀ ਨਹੀਂ ਅੜੇ ਹੈ ਸਾਡੇ ਕੋਲ।
ਨਾ ਭਾਬੀ, ਮੇਰੀ ਗੱਲ ਸੁਣੋ, ਹੁਣ ਤੁਸੀਂ ਬਿਨਾਂ ਕੱਪੜਿਆਂ ਤੋਂ ਤਾਂ ਫਿਰਦੀਆਂ ਨਹੀਂ ਹੈਗੀਆਂ, ਗੱਲਾਂ ਤਾਂ ਤੁਸੀਂ ਐ ਕਰਦੇ ਹੋ ਜਿਵੇਂ ਐਂ ਬੈਠੀਆਂ ਹੋਈਆਂ ਬਿਨਾਂ ਕੱਪੜਿਆਂ ਤੋਂ।
ਹਾਂ, ਆ ਵੀ ਮੇਰੇ ਪੇਕਿਆਂ ਨੇ ਦਿੱਤਾ ਸੀ ਤੇ ਪੂਜਾ ਦੇ ਵੀ ਪੇਕਿਆਂ ਨੇ ਦਿੱਤਾ ਆਹ।
ਆਹੋ, ਪੇਕਿਆਂ ਦਾ ਨਾਂ ਕਰ ਦਿੰਦੀਆਂ ਨੇਗੀਆਂ, ਇੱਥੋਂ ਲੈ ਜਾਂਦੀਆਂ ਨੇ।
ਹਾਏ, ਕਿੱਦੇ ਬੈਗ ਚ ਪਾਏ ਸੀ ਸਾਡੀ?
ਸਭ ਜਾਣਦੀ ਆ ਮੈਂ, ਜਿਹੜਾ ਬੇਬੇ ਦਾ ਪਹਿਲਾਂ ਵਾਲਾ ਸੂਟ ਪਿਆ ਸੀ ਨਾ, ਆ ਉਹੀ ਹੈਗਾ। ਹਾਂ, ਜਿਹੜਾ ਭੂਆ ਦੇ ਕੇ ਗਈ ਸੀ ਤੇ ਉਹਦੇ ਚੱਕ ਕੇ ਬੈਗ 'ਚ ਪਾ ਕੇ ਲੈ ਗਈਆਂ।
ਮੇਰੀ ਨਾ ਮੰਮੀ ਨੇ ਲਿਆ ਕੇ ਦਿੱਤਾ ਸੂਟ ਮੈਨੂੰ, ਠੀਕ ਹੈ ਨਾ? ਤੇਰੀ ਬੇਬੇ ਦਾ ਹੀ ਪਤਾ ਮੈਨੂੰ, ਤੇਰਾ ਵੀ ਪਤਾ ਸੂਟਾਂ ਵਾਲੀ ਦਾ।
ਆਹੋ, ਪਤਾ ਹੀ ਆ।
ਚਲੋ ਦੀਦੀ, ਆਪਾਂ ਕੰਮ ਕਰੀਏ, ਇਹ ਤਾਂ ਆਪਾਂ ਨੂੰ ਗਾਲਾਂ ਪਵਾਉਣ ਤੇ ਹੀ ਰਹਿੰਦੀ ਦੀਦੀ ਤਾਂ, ਪਤਾ ਨਹੀਂ ਮੰਮੀ ਨੂੰ ਕੀ ਕੁਝ ਜਾ ਕੇ ਦੱਸੂਗੀ। ਚੱਲ ਦੀਦੀ, ਚੱਲੀਏ।
ਚੱਲ ਆ ਜਾ।
ਚਲੋ ਚਲੋ।
ਆਹੋ, ਲੈ ਕੇ ਦਿੰਦੀ ਆ ਦੀ ਬੇਬੇ ਆਪਾਂ ਨੂੰ ਸੂਟ, ਸੰਦੂਕ ਨਾਲ ਤਾਂ ਚਾਬੀਆਂ ਐ ਬੰਨੀ ਰੱਖਦੀ ਹੈਗੀ।
ਹੋਰ ਚਾਬੀਆਂ ਤੁਹਾਨੂੰ ਸਮਾ ਦੇ। ਹਾਂ, ਸਾਰਾ ਘਰ ਖਾਲੀ ਕਰ ਦਊਂਗੀ ਜੇ ਤੁਹਾਨੂੰ ਚਾਬੀਆਂ ਸਮਾਤੀਆਂ ਬੇਬੇ ਨੇ। ਚੰਬਲੀਆਂ ਫਿਰਦੀਆਂ ਨੇ, ਹੁਣ ਕਿਵੇਂ ਉੱਠ ਕੇ ਵਗ ਗਈਆਂ, ਮੌਜਾਂ ਨਾਲ ਬੈਠੀਆਂ ਰਹਿੰਦੀਆਂ ਨੇ ਬੈੱਡ ਤੇ ਚੜ ਕੇ। ਹੁਣ ਆਪਾਂ ਆਰਾਮ ਕਰਦੇ ਹਾਂ, ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ।
ਵੀ ਅੰਦਰ ਮਾਮਾ ਕੀ ਸਾਰਾ ਦਿਨ ਨਾਲੇ ਨਾ ਤਾਂ ਕੰਮ ਕਰਦੀਆਂ। ਚੱਲ ਤੂੰ ਉੱਥੇ ਗੈਸ ਕੋਲੇ, ਮੈਂ ਲਿਆਉਣੀ ਆ ਭਾਂਡੇ, ਪੀ ਪੀ ਕੇ ਬਾਜ਼ਾਰ ਲਾ ਦਿੰਦੀਆਂ ਨੇ ਕੰਧ ਤੇ, ਦੇਖਦੀਆਂ ਨੀ ਕਿਵੇਂ ਆ ਕਿਵੇਂ ਨਾ।
ਲੱਕ ਲੱਕ ਕੇ ਰੱਖੀ ਜਾਂਦੀਆਂ ਨੇ, ਪਾਣੀ ਪੀ ਲਿਆ ਗਲਾਸ ਉੱਥੇ ਡੋਲਦਾ ਦੀਆਂ ਨੇ ਜਮਾਂ ਨੀ ਉਹ ਕਰਦਾ ਸਾਰਾ
ਚਲ ਦੀਦੀ, ਮੈਂ ਰੋਟੀ ਸਬਜ਼ੀ ਕਰ ਲੈਂਦੀ ਹਾਂ, ਮੈਂ ਸਬਜ਼ੀ ਲੈ ਕੇ ਆਉਂਦੀ ਹਾਂ।
ਤੂੰ ਜਾ ਹਾਂ ਸਬਜ਼ੀ ਚੱਕ ਲਿਆ, ਮੈਂ ਭਾਂਡੇ ਧੋਈ ਦਿੰਦੀ ਆ, ਦੇਖੀ ਜਾਊ। ਗੈਸ ਤੇ ਕੀ ਧਰਤਾ ਦੁੱਧ ਹੈਗਾ, ਮੈਂ ਧੋਈ ਦਿੰਦੀ ਇਹਨਾਂ ਨੂੰ, ਫਿਰ ਉਹ ਵਿਚਾਰੀ ਕੀ ਕਰੂਗੀ। ਮਾਮਾ ਧੀਆਂ ਆਪ ਮੰਜੇ ਤੇ ਚੜ ਕੇ ਬੈਠੀਆਂ ਨੇ, ਜਮਾ ਨੀ ਕਹਿੰਦੀ ਉਹਨੂੰ ਵੀ ਕੰਮ ਕਰ ਲੈ ਜਾਂ ਨਾ। ਆਉਂਦੀ ਹੈ ਹੁਣ ਇੱਧਰ ਮਤਲਬ ਚੁੰਨੀਆਂ ਚਾਲੀਆਂ ਕਰੂਗੀ, ਜਾ ਕੇ ਦੱਸੂਗੀ ਮਾਂ ਨੂੰ ਵੀ ਆਉਂਦੇ ਨੇ।
ਦੀਦੀ, ਸਬਜ਼ੀ ਉਹ ਲੈਤੀ ਨੀ ਅੱਜ, ਕੀ ਬਣਾ ਕੇ ਫਿਰ ਅੱਜ?
ਲੈਤੀ ਨੀ। ਬਸ ਮੂੰਗੀ ਪਈ ਆਪਾਂ ਉਹੀ ਬਣਾ ਦਾਂਗੇ, ਜੇ ਨਾ ਫਿਰ ਜੇ ਕਰਨੀ ਆ ਕਹਾਂਗੇ ਫਿਰ ਲੈ ਕੇ ਰੱਖ ਲਿਆ ਕਰੋ ਸਬਜ਼ੀ, ਸਾਡੇ ਕੋਲ ਤਾਂ ਨਹੀਂ ਹੁਣ ਇੰਨਾ।
ਬਸ ਦੀਦੀ, ਹੁਣ ਮੈਂ ਮੂੰਗੀ ਧਰ ਦਿੰਦੀ ਹਾਂ।
ਹਾਂ ਬਸ ਮੂੰਗੀ ਪਾ ਲਾ, ਮੈਂ ਧੋ ਲੈਣੀ ਆ ਭਾਂਡੇ। ਮੈਂ ਕਿਹਾ ਗੇੜੇ ਜੇ ਕੱਢਦੀ ਫਿਰਦੀ ਆ, ਦੇਖੀ ਆਲੇ ਦਾਲੇ ਜੇ, ਜਾ ਕੇ ਦੱਸੂਗੀ ਮਾਂ ਨੂੰ, ਦੱਸੀ ਯਾਰ ਤੇ ਫਿਰ ਹਾਂ ਸਾਰਾ ਦਿਨ ਤਾਂ ਖਪੀ ਜਾਂਦੀ ਆ, ਉਹਨੂੰ ਤਾਂ ਜਮਾ ਨੀ ਕਹਿੰਦੇ ਮਹਾਰਾਣੀ ਮੰਜੇ ਤੇ ਬਹਾ ਦੇ ਚੜਾ ਕੇ।
ਦੱਸੀ ਜਾਂ ਮੈਂ ਸਾਰਾ ਤਾਂ ਕੰਮ ਕਰਦੀ ਹਾਂ। ਚਲ ਦੀਦੀ, ਫਿਰ ਮੈਂ ਇੰਨਾ ਨਹੀਂ ਕਰਤਾ।
ਆਹ ਗੰਢੇ ਚੱਕ ਲਿਆ ਉਧਰੋਂ। ਬੇਬੇ ਭਾਂਡੇ ਮੈਂ ਮਾਂਜੇ ਤੇ ਦਾਲ ਪੂਜਾ ਨੇ ਧਰਤੀ, ਉਹ ਤੇ ਮੂੰਗੀ ਦੀ।
ਅੱਛਾ ਕਰ ਓਹੋ, ਮੂੰਗੀ ਨੂੰ ਕੌਣ ਬਿਮਾਰ ਹੈ ਇੱਥੇ ਘਰੇ? ਮੈਂ ਤਾਂ ਆਪ ਠੀਕ ਠਾਕ ਹਾਂ। ਮੂੰਗੀ ਧਰਤੀ ਕੋਈ ਸਬਜ਼ੀ ਬਣਾ ਲੈਂਦੀਆਂ।
ਨਾ ਬਿਮਾਰ ਨੂੰ ਕਿਹੜਾ ਜ਼ਿਆਦਾ ਖਵਾਉਂਦੇ ਬੇਬੇ, ਦਾਲ ਹੀ ਨਹੀਂ ਸੀ ਕੋਈ ਹੈਗੀ, ਫਿਰ ਮੂੰਗੀ ਧਰਤੀ ਪੂਜਾ ਨੇ। ਹੁਣ ਚੱਲ ਕੱਲ ਨੂੰ ਕੋਈ ਕੱਦੂ ਕੁੱਦੂ ਧਰ ਲਾਂਗੇ।
ਮੇਰੀ ਗੱਲ ਸੁਣ, ਅੱਜ ਤੋਂ ਦੀ 20 ਲੰਘਦੇ ਨੇ ਆਪਣੇ ਤੇ ਰੇਹੜੀ ਵਾਲੇ।
ਬੇਬੇ ਤੂੰ ਕਹਿ ਦਿੰਦੀ ਆ 20 ਟੱਪਦੇ ਨੇ, ਮੈਂ ਤਾਂ ਕਿਤੇ ਦੇਖਿਆ ਨੀ ਕੋਈ ਸਬਜ਼ੀ ਵਾਲਾ ਟੱਪਦਾ। ਫਿਰ ਤੂੰ ਬਾਹਰ ਚ ਤਾਂ ਬੈਠੀ ਨਾ ਲੈ ਲਿਆ ਕਰ ਸਬਜ਼ੀ, ਕੋਈ ਕੱਦੂ ਤੋਰੀ ਲੈ ਲਿਆ ਕਰ।
ਨਹੀਂ, ਮੈਨੂੰ ਦੱਸ ਦਿੰਦੇ ਆ, ਮੈਂ ਤਾਂ ਗੂਗਲ ਪੇ ਕਰਾਂ ਦੀ ਕੁੜੀ ਤੋਂ।
ਓਹੋ ਮਾਰ ਤੂੰ ਗੂਗਲ ਪੇ ਨੂੰ ਗੋਲੀ, ਜਦੋਂ ਕੋਈ ਸਬਜ਼ੀ ਵਾਲਾ ਹੋਊਗਾ ਬੇਬੇ ਫੇਰ ਹੀ ਆ, ਪੈਸੇ ਤਾਂ ਮੇਰੇ ਕੋਲ ਪਿਆ ਸੀ 200-300 ਰੁਪਿਆ।
ਆਲੂ ਪਏ ਹੋਣਗੇ ਘਰੇ?
ਬੇਬੇ ਆਲੂਆਂ ਨੂੰ ਬੈ ਐ, ਫੇਰ ਤੈਨੂੰ ਉਹ ਗੱਲ ਗਿੱਡੇ ਗੋਟੇ ਜਿਹੇ ਲੱਗ ਗਏ ਨੇ ਦੁਖਣ ਇੱਥੇ।
ਮੇਰੇ ਗਿੱਟੇ ਗੋਡੇ ਤਾਂ ਹੀ ਰਹਿਣਗੇ। ਮੇਰੀ ਗੱਲ ਸੁਣ, ਆਲੂਆਂ 'ਚ ਨਾ ਉਨੇ ਪਾ ਲਏ ਗੰਢੇ ਤੇ ਬਣਾ ਲਏ ਵਧੀਆ, ਤੇ ਬਾਅਦ ਚ ਪਾਏ ਦੁੱਧ ਅੱਧੀ ਕਿਲੋ, ਇਹੋ ਜਿਹੇ ਬਣਦੇ ਮੂੰਹੋਂ ਨਹੀਂ ਲੈਂਦੀ।
ਸੱਚ ਦੁੱਧ ਦੀ ਗੱਲ ਬੇਬੇ, ਅੱਜ ਇੱਕ ਮੱਝ ਤਾਂ ਮਿਲੀ ਨਹੀਂ, ਇੱਕ ਨੇ ਕਿਲੋ ਕੁ ਦਿੱਤਾ ਹੈਗਾ।
ਅੱਛਾ, ਮਿਲੀ ਕਿਉਂ ਨੀ? ਟਾਈਮ ਨਾਲ ਚੋਂਦੀਆਂ ਨਹੀਂ ਹੈਗੀਆਂ, ਪਈਆਂ ਰਹਿੰਦੀਆਂ ਜਾਂ ਮੋਬਾਈਲ ਦੇਖੀ ਜਾਂਦੀਆਂ। ਮੈਨੂੰ ਸਾਰਾ ਪਤਾ ਤੁਹਾਡਾ।
ਹਾਏ ਮੈਂ ਮਰ ਜਾਂ ਬੇਬੇ।
ਉਹ ਛੋਟੀ ਵੀ ਐਂ ਕਰਦੇ, ਤੂੰ ਵੀ ਐਂ ਕਰਦੀ ਆਂ।
ਗੱਲ ਸੁਣ ਬੇਬੇ, ਚੱਲ ਛੋਟੀ ਦੀ ਤਾਂ ਕੁੜੀ ਨਿਆਣੀ ਹੈਗੀ।
ਬੇਬੇ ਦੇਖ, ਮੈਂ ਤੇਰਾ ਸੂਟ ਆਰਡਰ ਕੀਤਾ,
ਲੈ ਦੇਖ ਲੈ,
ਬਸ
ਦੇਖ ਸੋਹਣਾ ਸੋਹਣਾ
ਸੋਹਣੇ ਐ। ਮੈਂ ਤਾਂ ਟਰੰਕ ਭਰਿਆ ਪਿਆ, ਮੈਂ ਤਾਂ ਸੁਣਨ ਨੂੰ ਕੀ ਉੱਥੇ ਕੀਰਤਪੁਰ ਦਿੰਦੇ ਰਹੂੰਗਾ ਉਹੀ
ਨਾ ਪਾਉਂਦੀ ਨਹੀਂ ਕਰਦੀ, ਸੜਿਆ ਸੂਟ ਪਾ ਕੇ ਬਈ ਬਰੀ ਚ ਲੈ ਕੇ ਆਈ ਨਾ ਸੂਟ ਉਹ ਤੂੰ।
ਨਾ ਸੜੇ ਨੇ, ਇੰਨਾ ਵਧੀਆ ਸੂਟ ਆ, ਪਤਲਾ ਗਰਮੀ ਵਾਲਾ।
ਪਤਾ ਮੈਨੂੰ ਕਿੰਨਾ ਸੋਹਣਾ, ਦੇਖ
ਪੂਜਾ ਉਹ
ਹਾਂ ਦੇਖ
ਆ ਚਾਚੀ ਵੀ ਗੱਲਾਂ ਕਰਦੀ ਸੀ ਨਾਲੇ।
ਕਹਿੰਦੀ, ਹਾਂ ਚਾਚੀ ਕਹਿੰਦੀ ਆ ਕਿ ਤੁਹਾਡੀ ਬੁੜੀ ਕੋਲ ਸੂਟ ਨਹੀਂ ਹੈਗੇ, ਇੱਕੋ ਹੀ ਰੱਖਦੀ ਹੈ ਪਾ ਕੇ।
ਨੀ ਗੱਲ ਸੁਣ ਚਾਚੀ ਦੀ, ਉਹ ਤਾਂ ਉਂਗਲਾਂ ਲਾਉਣ ਆ ਗਏ ਪਹਿਲੇ ਦਿਨ ਤੋਂ ਇਹ ਜੇ। ਮੈਨੂੰ ਪਤਾ ਨਾ, ਤੁਹਾਨੂੰ ਕੀ ਪਤਾ ਚਾਚੀ ਦਾ ਵੀ ਕਿਹੋ ਜਿਹੀ ਆ।
ਤੇ ਤੇਰੇ ਕੋਲ ਸੂਟ ਹੈਗਾ, ਤੂੰ ਪਾਉਂਦੀ ਕਿਉਂ ਨਹੀਂ ਬੇਬੇ?
ਉਹ ਪਾ ਲੂੰਗੀ, ਘਰੇ ਇਹੋ ਜਿਹੇ ਹੁੰਦੇ ਆ।
ਤੇ ਤੂੰ ਬੇਬੇ ਕਿਉਂ ਨੱਕ ਵਢਾਉਣੀ ਆ ਗਲੀ ਗਵਾਂਢ ਚ, ਵਧੀਆ ਸੋਹਣੀ ਜਿਹੀ ਬਣ ਕੇ ਬਹਿ ਜਾ ਕਰ, ਆਉਂਦਾ ਜਾਂਦਾ ਹਰ ਇੱਕ ਕਹਿੰਦਾ ਤੁਹਾਡੀ ਬੁੜੀ ਦੀ ਚੁੰਨੀ 'ਚ ਪੰਜ ਮਣ ਪੱਕੀ ਮੈਲ ਹੁੰਦੀ ਹੈ। ਹੁਣ ਅਸੀਂ
ਹਾਏ ਦੂਰ ਮੱਝ ਨਾ, ਮੇਰੇ ਨਾਲ ਕੀ ਕਿਸੇ ਨੇ ਫੇਰੇ ਲੈਣੇ? ਮੈਂ ਕਹੇ ਜੇ ਪਾਵਾਂ, ਮੈਲ ਹੋਵੇ ਨਾ ਹੋਵੇ, ਕਿਸੇ ਨੇ ਮੈਥੋਂ ਕੀ ਲੈਣਾ, ਡੋਕੇ ਲੈਣੇ ਆ।
ਬੇਬੇ, ਆ ਕਿਹੜੀ ਫੇਰੇ ਵਾਲੀ ਗੱਲ ਕਰਦੀ ਆ? ਫੇਰ ਤਾਂ ਤੂੰ ਬਾਪੂ ਨਾਲ ਲੈ ਲੈ, ਬਾਪੂ ਗਿਆ ਸਿਵਿਆਂ ਚ, ਹੁਣ ਬਸਤਾਂ ਚ ਕਿਹਨਾਂ ਫੇਰੇ ਲੈਣੇ ਨੇ?
ਨਹੀਂ ਚੱਲ ਛੱਡ, ਤੁਸੀਂ ਟਾਈਮ ਨਾਲ ਕਹਿ ਦੱਸਦਾ ਕਰੋ ਸਬਜ਼ੀ ਹੋਰ ਹੀ ਕਿਧਰੇ ਜਾ ਵੜੀਆਂ।
ਹਾਏ ਬੇਬੇ, ਦੀਦੀ ਨੂੰ ਕਿਹਾ ਸੀ ਮੈਂ ਸਬਜ਼ੀ ਨਹੀਂ ਹੈਗੀ ਕੋਈ।
ਕਿਹਾ ਸੀ ਉਹਨੂੰ?
ਹਾਂ, 2 ਵਜੇ ਕਹਿਤਾ ਸੀ।
ਮੈਨੂੰ ਤਾਂ ਉਹਨੇ ਦੱਸਿਆ ਨਹੀਂ ਫਿਰ।
ਤੇ ਬਸ ਉਹ ਸਾਡਾ
ਬਾਕੀ ਬੇਬੇ ਤੂੰ ਸਾਰਾ ਦਿਨ ਤਾਂ ਬਾਹਰ 'ਚ ਬੈਠੀ ਰਹਿੰਦੀ ਐ।
ਬਾਹਰ ਕੀ ਬਹਿਣਾ ਹੁਣ ਬੁੜਿਆਂ ਨੇ, ਹੋਰ ਕਿੱਥੇ ਬਹਿਣਾ ਹੈ, ਹੋਰ ਕਿੱਥੇ ਬੈਠਾ ਮੈਂ।
ਚਲੋ ਤਾਂ ਹੀ ਤਾਂ ਕਹਿੰਦੀ ਵੀ ਦਾਲ ਪਾਣੀ ਦਾ ਨਿਗਾਹ ਰੱਖਿਆ ਕਰ ਮਾੜੀ ਮੋਟੀ ਤਾਂ।
ਚੱਲ ਮੈਂ ਅੱਗੇ ਤੋਂ ਮੈਂ ਪੈਸੇ ਫੜਾ ਦਿਆ ਕਰੋ, ਮੈਂ ਆਪੇ ਲੈ ਲਿਆ, ਪੈਸੇ ਦੇ ਦੇ।
ਬੇਬੇ, ਗੱਲ ਤਾਂ ਸੁਣ ਲੈ, ਮਾੜਾ ਮੋਟਾ ਕਹਿ ਦਿਆ ਕਰ, ਦੇਖੀ ਭਾਂਡਾ ਠੀਕਰ ਚੱਕ ਦਾ, ਇਹਦੀ ਕੁੜੀ ਨਿਆਣੀ ਆ, ਉਹ ਰੋਂਦੀ ਰਹਿੰਦੀ ਹੈਗੀ ਹਨਾ। ਮੈਂ ਇਕੱਲੀ ਜਣੀ ਆ, ਡੰਗਰਾਂ ਕੰਨੀ ਹੋਵਾਂ ਕਿ ਚੁੱਲ੍ਹੇ ਕੰਨੀ ਹੋਵਾਂ, ਤੈਨੂੰ ਪਤਾ ਬੱਚਾ ਤਾਂ ਹੱਥ ਮਾਂ ਭਾਲਦੀ ਆ ਨਾ।
ਇਹ ਤੂੰ ਕੀ ਲਿੱਸੀ ਲਾਵੀਂ ਝੋਟੇ ਵਰਗੀ ਪਈ ਐ, ਫਿਰ ਤੂੰ ਕਹਿੰਦੀ ਕੁੜੀ ਦਾ ਕਿ ਭਾਂਡੇ ਵਜਵਾ ਦੇ, ਸ਼ਰਮ ਨਹੀਂ ਆਉਂਦੀ ਐ ਕਹਿੰਦੀ ਆਂ ਤੁਹਾਨੂੰ। ਚੱਲ ਇਹਦਾ ਜਵਾਕ ਵਾਲੀ ਆ, ਮੰਨੀ ਗੱਲ।
ਫਿਰ ਮੈਂ ਕਦੋਂ ਕਹਿੰਦੀ ਬੇਬੇ ਵੀ ਨਹੀਂ, ਜਵਾਕ ਤਾਂ ਚਲ ਰੋਂਦਾ ਹੈ, ਚੱਕ ਲਿਆ ਨਾ। ਮੈਂ ਸਾਰਾ ਦਿਨ ਕੰਮ ਕਰਦੀ ਆ, ਪਹਿਲਾਂ ਤੁਹਾਨੂੰ ਲੱਗਾ ਮੈਂ 3 ਵਜੇ ਲੱਗ ਜਾਂਦੀ ਹਨਾ ਕੰਮ ਕਰਨ। ਪਹਿਲਾਂ ਤੁਹਾਨੂੰ ਚਾਹ ਬਣਾ ਕੇ ਦਿੰਦੀ, ਫਿਰ ਡੰਗਰਾਂ ਕੰਨੀ ਆਉਂਦੀ, ਗੋਹਾ ਚੱਕਦੀ ਆ, ਨੀਰਾ ਪਾਉਣੀ ਆ ਤੇ ਧਾਰਾਂ ਚੋਣੀਆਂ, ਫਿਰ ਚੌਂਕਾ ਕਰਨੀ, ਸਬਜ਼ੀ ਸੁਬਜੀ, ਰੋਟੀ ਟੁੱਕ ਕਰ, ਸਾਰਾ ਕੰਮ ਕਰਦੀ ਆ। ਤੇ ਜੇ ਦੀਦੀ 1 ਮਿੰਟ ਕੰਮ ਕਰ ਲੂਗੀ, ਆਟਾ ਗੁੰਨ ਦੂ ਜਾਂ ਕੋਈ ਸਬਜ਼ੀ ਚੀਰ ਦੂ, ਕਿ ਲੱਸੀ ਤਾਂ ਨਹੀਂ ਹੁੰਦੀ ਕਿਸੇ ਪਾਸੇ।
ਬਾਕੀ ਬੇਬੇ ਉਹਨੇ ਵੀ ਕੱਲ ਨੂੰ ਬਗਾਨੇ ਘਰੇ ਜਾਣਾ, ਤੈਨੂੰ ਲਾਂਭੇ ਦਵਾਇਆ ਕਰੂਗੀ।
ਨਹੀਂ ਕਰ ਲੈਣ ਦੇ ਉਰੇ ਰਾਮ, ਫਿਰ ਉੱਥੇ ਬਗਾਨੇ ਘਰੇ ਕੌਣ ਕਰਨ ਦਿੰਦਾ ਹੈ, ਤੁਹਾਨੂੰ ਖੁਦ ਹੀ ਪਤਾ ਹੈ।
ਜੋ ਕੁਛ ਆਊਗਾ ਤਾਂ ਹੀ ਕਰੂਗੀ ਬੇਬੇ।
ਆ ਕੀ ਪਤਾ ਬਗਾਨੀ ਮਾਂ ਕਹਦਿਆ ਕਰੋ, ਕੀ ਲੱਖਾਂ ਦਿੱਤਾ ਤੇਰੀ ਮਾਂ ਨੇ, ਤੈਨੂੰ ਗਾਲਾਂ ਮਿਲਿਆ ਕਰਨਗੀਆਂ।
ਕਰ ਆਉਂਦਾ ਹੈ ਸਾਰਾ ਕੁਝ ਉਹਨੂੰ। ਕੋਈ ਨੀ, ਮੈਂ ਆਏ ਤਾਂ ਉਹਨੂੰ ਆਉਂਦਾ ਹੈ ਕੰਮ ਸਾਰਾ।
ਚੱਲ ਮੈਂ ਤਾਂ ਦਾਲ ਦੇਖਦੀ ਆ ਜਾ ਕੇ, ਦੇਖੋ।
ਜਾਂ ਦਾਲ ਦੇਖ ਲੈ ਮਚਾਤੀ ਹੋਣੀ ਆ, ਗੱਲਾਂ ਮਾਰ ਹੁੰਦੇ ਆਹ ਸੂਟ ਮੰਗਾਇਆ ਆਨਲਾਈਨ ਕੀਤਾ ਫਲਾਨਾ ਕਰੇ, ਕੰਮ ਚੁੱਲ੍ਹੇ ਦਾ ਨਿਬੇੜ ਲਿਆ ਕਰੋ।
ਮੈਂ ਕਹਿੰਦੀ ਸੀ ਬੇਬੇ, ਚਲ ਹੁਣ ਤਾਂ ਆਨਲਾਈਨ ਸੂਟ ਮੰਗਾ ਲਿਆ, ਤੂੰ ਮੈਨੂੰ ਤਾਂ ਲਿਆ ਦੀ ਬਾਜ਼ਾਰ ਚੋਂ, ਆ ਇੱਥੇ ਨਵੀਂ ਜਿਹੀ ਸ਼ੌਪ ਖੁੱਲੀ ਆ, ਇੱਥੇ ਲਿਆ।
ਹਾਂ ਤੂੰ ਤਾਂ ਨੰਗੀ ਫਿਰਦੀ ਹੈ ਜਮਾਂ ਹੀ ਹੈ ਨਾ, ਤੇਰੇ ਤਾਂ ਕੱਪੜੇ ਹੀ ਨਹੀਂ ਹੈਗੇ ਤਨ ਤੇ। ਚੁੱਪ ਕਰਕੇ ਨਾ ਕੰਮ ਕਰ ਲੋ ਉੱਥੇ ਰਲ ਮਿਲ ਕੇ।
ਬੇਬੇ ਐਂ ਕਾਹਤੋਂ ਕਰਦੀ ਆਂ?
ਸ਼ਾਮ ਹੋ ਗਈ, ਰੋਟੀ ਦਾ ਕੋਈ ਆ ਬਾਈਤਾ ਹੀ ਨਹੀਂ। ਚੱਲ ਖੜੀ ਹੋ ਜਾ, ਦਿਮਾਗ ਲੱਗ ਜਾਂਦੀ ਹੈ ਖਾਣ ਉਰੇ ਆ ਕੇ।
ਐਂ ਕਾਹਤੋਂ ਕਰ?
ਵਗ ਜਾ, ਹੋਰ ਨਾ ਕਿਤੇ ਕੜੀ ਲੈਣੀ ਹੋ ਮੈਥੋਂ।
ਹਾਂ ਹਾਂ, ਉਹ ਤਾਂ ਹੈ ਹੀ ਇਹੋ ਜਿਹੀਆਂ ਨੇ, ਸਹੀ ਗੱਲ ਆ। ਮੈਂ ਤਾਂ ਪੂਰੀਆਂ ਝਾੜੀਆਂ ਅੱਜ ਮੌਜਾਂ ਨਾਲ ਬੈਠੀਆਂ ਸੀ ਬੈੱਡ ਤੇ, ਮਹਾਰਾਣੀਆਂ ਬਣੀਆਂ। ਹਾਂ, ਬਾਗੀਆਂ ਫਿਰ ਉਹਦੀ ਉੱਠ ਖੜੀਆਂ ਚੱਲਦੀਆਂ ਨੇ ਮੈਥੋਂ ਤਾਂ ਦੋਨੇ। ਹਾਂ, ਹੋਰ ਉਹ ਜੇ ਮੈਂ ਐਕਟਿਵਾ ਦੀ ਰੇਸ ਨਹੀਂ ਵੱਧ ਜਾਂਦੀ ਫਿਰ ਤਾਂ ਐਂ ਉੱਡਦੀਆਂ ਨੇ। ਹੋਰ ਤੂੰ ਦੱਸ। ਉਹ ਤੇਰਾ ਕਰਕੇ ਤਾਂ ਵਿਹਲੀ ਰਹਿੰਦੀ ਆ ਮੈਂ ਸਾਰਾ ਦਿਨ, ਹੋਰ ਕੀ, ਮੈਂ ਨੀ ਕੰਮ ਗੁੰਮ ਕਰਦੀ ਹੈਗੀ, ਮੈਨੂੰ ਕੀ ਲੋੜ ਆ ਕੰਮ ਕਰਨ ਦੀ, ਹੈਗੀਆਂ ਨੇ ਦੋ। ਹਾਂ,
ਕਿਹਦੇ ਨਾਲ ਮਾਰੀ ਜਾਂਦੀ ਨੀ ਗੱਲਾਂ?
ਕੀ ਹੋ ਗਿਆ ਬੇਬੇ ਤੈਨੂੰ? ਤੂੰ ਮੇਰੇ
ਕੀ ਹੋ ਗਿਆ? ਕੰਮ ਕਰ ਲਿਆ ਕਰੋ ਕੋਈ ਮਾੜਾ ਮੋਟਾ, ਫਿਰ ਕਹਿੰਦੀ ਉਹਨਾਂ ਦੇ ਸਾਹਮਣੇ ਮੈਨੂੰ ਝਿੜਕਦੀ ਹੈ। ਕੱਲ ਨੂੰ ਤੂੰ ਵੀ ਤਾਂ ਬਗਾਨੇ ਘਰੇ ਜਾਣਾ ਹੀ ਹੈ ਕਿ ਫਿਰ ਹੀ ਰਹੇਂਗੀ ਤੂੰ? ਮੁੰਨੀ ਗੱਡੀ ਰਹੂ ਤੇਰੀ ਉਰੇ।
ਨਾ ਤੂੰ ਹੁਣ ਚੜੀ ਚੜਾਈ ਕਾਹਤੋਂ ਹੋਈ ਆ ਬੇਬੇ ਹੁਣ ਤੂੰ?
ਆ ਮਾਨਾ ਉਧਰ ਉਂਗਲ ਲਾ ਦੇਣੀ ਆ, ਉਧਰ ਲਾ ਦੇਣੀ ਹੈ।
ਅੱਛਾ ਹੁਣ
ਲੈ।
ਨਾ ਬੇਬੇ, ਮੈਂ ਕੀ ਉਂਗਲਾਂ ਲਾਤੀਆਂ ਹੈ? ਕੰਮ ਤਾਂ ਉਹ ਆਪ ਨਹੀਂ ਕਰਦੀਆਂ, ਮੈਨੂੰ ਕੀ ਲੋੜ ਉਹਨਾਂ ਨੂੰ ਉਂਗਲਾਂ ਲਾਉਣ ਦੀ?
ਤੇਰੀ ਤਾਂ ਉਹ ਗੱਲ ਹੈ, ਅਖੇ ਅੱਗ ਲਾਈ ਡੱਬੂ ਕੁੱਤਾ ਕੰਧ ਤੇ। ਆਹ ਕੰਮ ਹੈ ਤੇਰੇ, ਆਹ ਵਾਧੂ ਆਉਂਦੇ ਨੇ ਇਹੋ ਜਿਹੇ ਕੰਮ ਤੈਨੂੰ ਫੂਸ ਪਾਉਣੇ।
ਬੇਬੇ, ਮੈਂ ਨਾ ਆਹ ਪਹਿਲੀ ਮਾਂ ਦੇਖੀ ਐ ਜਿਹੜੀ ਧੀ ਦੀ ਦੁਸ਼ਮਣ ਬਣੀ ਹੋਈ ਐ। ਹੈਂ?
ਗੱਲ ਸੁਣ, ਉਹਨਾਂ ਨੂੰ ਤਾਂ ਆਪਾਂ ਇੰਨਾ ਲੜੀ ਜਾਂਦੀ ਆ, ਕਦੇ ਤੂੰ ਲੜ ਪਈ, ਕਦੇ ਮੈਂ ਲੜ ਪਈ, ਨਾਲੇ ਉਹ ਸਾਰਾ ਘਰ ਦਾ ਕੰਮ ਕਰਦੀ ਆ, ਉਹ ਕੋਲੇ ਨਹੀਂ ਹੈਗੇ ਤਾਂ ਕਹੀ ਜਾਂਦੀ ਮੈਂ ਤੈਨੂੰ। ਕੱਲ ਨੂੰ ਤੂੰ ਵੀ ਜਾਣਾ ਬਗਾਨੇ ਘਰੇ,
ਉਹਨਾਂ ਦੇ ਸਾਹਮਣੇ ਕਹਿ ਦਿਆ ਕਰ, ਹੋਰ ਮੈਨੂੰ 5 ਰੁਪਏ ਦੇ ਦਿਆ ਕਰ ਉਹਨਾਂ ਦੇ ਸਾਹਮਣੇ।
ਫੇਰ ਔਖੀ ਹੋ ਜਾਏਗੀ, ਫੇਰ ਔਖੀ ਹੋ ਜਾਏਗੀ ਵੀ ਉਹਨਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਤੀ। ਮੈਂ ਤਾਂ ਡਰਦੀ ਆ, ਉਹਨਾਂ ਤੋਂ ਵੀ ਡਰ ਲੱਗਦਾ ਤੇ ਤੈਥੋਂ ਵੀ ਲੱਗਦਾ ਵੀਰ।
ਨਾ ਮੇਰੀ ਗੱਲ ਸੁਣ, ਇਹੋ ਜਿਹਾ ਹੁਣ ਕੀ ਕਹਿਤਾ ਉਹਨਾਂ ਨੇ ਤੈਨੂੰ ਵੀ ਜਿਹੜਾ ਤੂੰ ਪੂਰੇ ਐ ਲਾਟ ਵਾਂਗੂ ਚੜੀ ਹੋਈ ਆ?
ਉਹ ਤਾਂ ਕੰਮ ਕਰੀ ਜਾਂਦੇ ਤੇ ਤੂੰ ਮੈਡਮ ਜੀ ਫੋਨ ਲੈ ਕੇ ਪਈ ਮੌਜ ਨਾਲ ਹੁਣ ਗੱਲਾਂ ਮਾਰੀ ਜਾਂਦੀ ਆਂ। ਕਿਹਦੇ ਨਾਲ ਮਾਰਦੀ ਸੀ ਗੱਲਾਂ ਪਹਿਲਾਂ ਮੈਨੂੰ ਤਾਂ ਐਂ ਦੱਸ।
ਲੈ ਕਰ ਲੈ ਗੱਲ, ਮੇਰੀ ਫਰੈਂਡ ਸੀਗੀ।
ਫਰੈਂਡ ਸੀਗੀ? ਕੀ ਤਾਂ ਫਰੈਂਡ ਸੀ ਕਿ ਫਰੈਂਡਾਂ ਸੀ, ਮੈਨੂੰ ਕੀ ਪਤਾ।
ਬੇਬੇ, ਇਹੋ ਜਿਹਾ ਕੁਛ ਨਾ ਬੋਲਿਆ ਕਰ। ਹਾਂ, ਜੇ ਤੂੰ ਅੱਜ ਇਹੋ ਜਿਹਾ ਕੁਛ ਬੋਲੇਂਗੀ ਤਾਂ ਉਹ ਵੀ ਬੋਲਣਗੀਆਂ।
ਹਾਂ ਪਤਾ ਹੀ ਆ ਮੈਨੂੰ ਤੇਰਾ। ਆਹੋ ਸੱਚੀ ਗੱਲ ਕਹੇ ਤਾਂ ਕਿਵੇਂ ਅੱਗ ਲੱਗਦੀ ਹੈ ਹਨਾ।
ਬੇਬੇ, ਫਰੈਂਡ ਫਰੁੰਡ ਬਾਹਲੇ ਜਾਂਦੇ, ਮੈਨੂੰ ਤਾਂ ਐਂ ਲੱਗਦਾ ਵੀ ਤੂੰ ਵੀ ਜਵਾਨੀ 'ਚ ਨਾ ਕੋਈ ਹੋਊਗਾ ਹੀ ਤੇਰਾ ਫਰੈਂਡ ਵੀ।
ਮੇਰਾ ਤਾਂ ਕੋਈ ਨਹੀਂ ਸੀ ਨੀ, ਮੈਨੂੰ ਤਾਂ ਵਿਆਹ ਕਰਾ ਕੇ ਤੁਰਨਾ ਨਹੀਂ ਆਉਂਦਾ ਸੀਗਾ।
ਕਿਹਨੇ ਸਿਖਾਇਆ ਫਿਰ, ਬਾਪੂ ਨੇ?
ਹਾਂ ਗੁੱਤ ਨਹੀਂ ਕਰਨੀ ਹੁੰਦੀ, ਸੱਸ ਕਰਦੀ ਹੁੰਦੀ ਮੇਰੀ।
ਮੈਂ ਕਿਤੇ ਮੇਰਾ ਬਾਪੂ ਹੀ ਕਰਦਾ ਸੀ ਤੇਰੀ ਗੁੱਤ।
ਹਾਂ ਬਥੇਰਾ ਕਰਦਾ ਸੀ ਜਦੋਂ ਮੈਨੂੰ ਕੰਮ ਹੀ ਨਹੀਂ ਆਉਂਦਾ ਸੀ ਕੋਈ।
ਜੇ ਅੱਜ ਬਾਪੂ ਜਿਉਂਦਾ ਹੁੰਦਾ ਨਾ, ਸਹੁੰ ਲੱਗੇ ਬੇਬੇ, ਆ ਸਾਰੀਆਂ ਗੱਲਾਂ ਪੁੱਛ ਲੈਣੀਆਂ ਸੀ ਮੈਂ ਉਹ ਤੋਂ। ਹਾਂ, ਪਿਓ ਫੇਰ ਹੀ ਹੁੰਦਾ।
ਨਹੀਂ ਉਹ ਤਾਂ ਮਰਿਆ ਵੀ ਜਿਉਂਦਾ ਵਰਗਾ ਹੈ। ਅਮਲੀਏ ਐ ਨਾ ਕਹਿ ਤੂੰ ਨਾ ਬਾਕਾ ਐ, ਮੈਨੂੰ ਦੁੱਖ ਆਉਂਦਾ ਕਿ ਜਦੋਂ ਉਹਨੂੰ ਐ ਕਹਿਨੀ ਆ ਤੂੰ।
ਆਹੋ, ਬਾਹਲਾ ਦੁੱਖ ਹੁੰਦਾ ਤੇ ਫਿਰ ਮੈਂ ਉਹਦਾ ਖੂਨ ਆ, ਤੂੰ ਮੈਨੂੰ ਕਿਵੇਂ ਬੋਲਦੀ ਹੈਗੀ?
ਮੈਂ ਕਹਿੰਦੀ ਧੀ ਦਾ ਧੰਨ ਹੈ ਤੂੰ ਪੁੱਤ, ਬਗਾਨੇ ਘਰ ਜਾਣਾ ਹੈ, ਤੂੰ ਬਣਾ ਕੇ ਰੱਖ, ਫਿਰ ਵੀ ਭਰਜਾਈਆਂ ਨੇ ਤੇਰੀਆਂ।
ਧੀ ਦਾ ਧਨ। ਆਹੋ, ਭਰਜਾਈਆਂ ਨੇ ਜਦੋਂ ਅਗਲੀਆਂ ਨੇ ਮੇਰੇ ਨਾਲ ਬਣਾਉਂਦੀਆਂ ਤੇ ਮੈਂ ਕਿਵੇਂ ਬਣਾਵਾਂ? ਮੈਨੂੰ ਕੀ ਲੋੜ ਆ? ਮੈਨੂੰ ਪਤਾ ਕਿੰਨਾ ਕੁਝ ਬੋਲ ਦੇਣਾ ਸੀ। ਤੇ ਨਾਲੇ ਆ ਹੁਣ ਆਰਡਰ ਮਾਰੀ ਜਾਂਦੀਆਂ ਸੀ ਨਾ ਉਹ ਤੇ ਕੀ ਕਹਿੰਦੇ ਹੁੰਦੇ ਨੇ ਮੈਨੂੰ ਵੀ ਹਾਂ, ਆਨਲਾਈਨ ਤੇ ਉਹ ਤੇ ਮੌਜ ਨਾਲ ਠੁੰਗਾਂ ਜਿਹੀਆਂ ਮਾਰੀ ਜਾਣਗੀਆਂ।
ਕੀ ਬੋਲਦੇ? ਹਾਂ ਆਨਲਾਈਨ ਮੰਗਾਉਣੇ ਸੀ ਸੂਟ। ਹਾਂ
ਉਦੋਂ ਪਤਾ ਲੱਗਦਾ ਬੇਬੇ ਜਦੋਂ ਉੱਥੇ ਗੇਟ 'ਚ ਖੜਾ ਹੁੰਦਾਗਾ। ਤੂੰ ਕਦੇ ਦੇਖਿਆਗਾ?
ਉਹ ਕਿਵੇਂ ਹੁੰਦਾ ਆਨਲਾਈਨ ਮੈਨੂੰ ਵੀ ਨੀ ਪਤਾ। ਤੁਰ ਕੇ ਆਉਂਦੇ ਕੱਪੜੇ ਹੈ ਦੱਸ ਦੇ।
ਹਾਏ ਓਏ ਰੱਬਾ, ਕੀ ਸਮਝਾਵਾਂ। ਆਨਲਾਈਨ ਕਰ ਦਿੰਦੇ ਨੇ ਉਹ, ਕੋਈ ਉੱਥੇ ਰੱਖੇ ਹੁੰਦੇ ਨੇ, ਉਹ ਲੈ ਕੇ ਆ ਜਾਂਦੇ ਨੇ ਇੱਥੇ, ਪਾਰਸਲ ਕਹਿੰਦੇ ਨੇ ਉਹਨੂੰ।
ਅੱਛਾ ਮੈਂ ਤਾਂ ਆਖੀ ਤੇ ਆਏ ਹੌਲੀ ਹੌਲੀ ਤੁਰਦੇ ਆ ਵੀ ਉਹ।
ਆਹੋ, ਤੁਰਦੇ ਨੇ, ਚੱਕ ਕੇ ਲੈ ਕੇ ਆਉਂਦੇ ਹੁੰਦੇ ਨੇ ਅਗਲੇ।
ਅੱਛਾ
ਤੇ ਨਾਲੇ ਮੇਰੀ ਗੱਲ ਸੁਣ ਬੇਬੇ, ਤੂੰ ਨਾ ਜ਼ਿਆਦਾ ਉਹਨਾਂ ਦੀ ਨਾ ਕਰਾਇਆ ਕਰ, ਮੈਂ ਵੀ ਤੇਰੀ ਧੀ ਆ। ਨਾਲੇ ਮੈਂ ਸੁੱਖ ਆਪਦੀ ਮਾਂ ਦੇ ਘਰੇ ਦੇਖਣਾ ਨਾ ਆਪਦੇ ਪੇਕਿਆਂ ਦੇ।
ਉਹ ਆਹੋ ਮੈਂ ਕੋਈ ਤੇਰੀ ਦੁਸ਼ਮਣ ਨਹੀਂ। ਉਹ ਵੀ ਮੈਨੂੰ ਐਂ ਕਹਿੰਦੀ ਵੀ ਸੂਟ ਦੱਸ ਕਿਹੜਾ ਪਸੰਦ ਹੈ ਤੇਰੇ। ਮੈਂ ਤਾਂ ਮਸਾਂ ਹਟਾਈਆਂ ਨਹੀਂ, ਮੈਂ ਕਿਹਾ ਮੇਰੇ ਕੋਲ ਤਾਂ ਵਾਧੂ ਪਏ ਨੇ, ਮਰੀ ਮਗਰੋਂ ਮੈਂ ਕੀਰਤਪੁਰ ਫੜਾਉਂਗੇ ਤੁਸੀਂ ਹੁਣ ਫੜਾਉਂਦੇ।
ਆਹੋ, ਬਸ ਸੂਟਾਂ ਤੇ ਡੁੱਲੇ ਜਾ ਕਰ ਤੂੰ ਤਾਂ ਹੁਣ। ਨਾਲੇ ਤੂੰ ਕਿਹਨੂੰ ਦਿਖਾਉਣਾ ਨੇ? ਬਾਪੂ ਤਾਂ ਹੈ ਨਹੀਂਗਾ।
ਫੇਰ ਉਹੀ ਗੱਲ ਤੇ ਆ ਜਾਂਦੀ, ਬਾਪੂ ਹੈ ਨੀ ਗਾ।
ਮੈਨੂੰ ਤਾਂ ਉਹ ਮਰਿਆ ਵੀ ਐ ਨਹੀਂ ਨਾ ਵੀ ਜਿਉਂਦਾ ਹੈ, ਰੋਜ਼ ਗੱਲਾਂ ਕਰਦਾ ਮੇਰੇ ਨਾਲ, ਹੱਥ ਨਹੀਂ।
ਹਾਂ,
ਹਾਂ
ਨਾਲੇ ਬਾਪੂ ਜੀ ਤੈਨੂੰ ਦਿਸਦਾ ਹੋਵੇ ਨਾ, ਮੇਰੇ 'ਚ ਦੇਖਿਆ ਕਰ, ਮੈਂ ਉਹਦੀ ਧੀ ਆ। ਮੇਰੇ ਨਾਲ ਤਾਂ ਸਾਰਾ ਦਿਨ ਲੜੀ ਜਾਂਦੀ ਆ, ਬਾਪੂ ਸੁਪਨੇ 'ਚ ਤੈਨੂੰ ਕਿਵੇਂ ਦਿਸੂਗਾ?
ਨਹੀਂ ਮੈਂ ਲੜਦੀ ਨਹੀਂ, ਨਹੀਂ ਲੜਦੀ ਨਹੀਂ, ਬੈਰ ਨੇ ਕਿਉਂ ਨਹੀਂ ਗੱਲ ਸਮਝਦੀ?
ਮੈਂ ਤਾਂ ਕਹਿੰਦੀ ਤੇਰੀ ਪ੍ਰਾਇਓਰਟੀ ਕਰਦੇ ਆ ਕੇ, ਹਾਂ ਜਿਹੜੀ ਤੂੰ ਉਹਨਾਂ ਦੀ ਬਣੀ ਹੋਈ ਆ। ਬੇਬੇ ਜਾ ਵਗ ਜਾ, ਉਹਨਾਂ ਤੋਂ ਕਰਾ ਲਾ ਕੰਮ, ਮੈਥੋਂ ਨਹੀਂ ਹੁੰਦਾ ਕੋਈ। ਮੈਂ ਤਾਂ
ਉਹ ਤਾਂ ਕਰੀ ਜਾਂਦੀਆਂ, ਉਹਨਾਂ ਨੂੰ ਤਾਂ ਪਤਾ ਹੀ, ਉਹਨਾਂ ਨੇ ਤਾਂ ਕਰਨਾ ਹੀ।
ਬਸ ਮਿੱਠੀ ਗੋਲੀ ਦੇਤੀ ਹੁਣ ਉਹਨਾਂ ਨੇ, ਪਤਾ ਨਹੀਂ ਕੀ ਸੰਘਾਇਆਗਾ ਉਹਨਾਂ ਨੇ। ਕੋਈ ਨਾ
ਨਦੀ
ਵਗ ਜਾ, ਤੈਨੂੰ ਤਾਂ ਕੁਛ ਆਖਿਆ ਹੀ ਨਹੀਂ ਬੇਬੇ। ਕੋਈ ਨਾ, ਇਹਨਾਂ ਨਾਲ ਤਾਂ ਮੈਂ ਦੇਖੂੰਗੀ, ਆਉਣ ਦੇ ਇੱਥੇ ਮੇਰੇ ਕੋਲ।
ਜਿੰਮੀ ਇੱਧਰ ਆ। ਹਾਏ ਹਾਏ, ਗਰਮੀ ਲੱਗ ਰਹੀ ਹੈ। ਜਿੰਮੀ ਨਹਾਉਣਾ ਤਾਂ ਅੱਜ ਲੈ ਤੈਨੂੰ ਨਮਾਈਏ। ਇੱਧਰ ਮੂੰਹ ਕਰ ਜਿੰਮੀ।
ਦੇਖ ਜਮੇ ਸ਼ਰਮ ਨਹੀਂ ਹੈਗੀ ਤੁਹਾਡੀ ਤਾਂ।
ਨਾ ਉਰੇ ਆ ਜਾ ਪੁੱਤ। ਕੀ ਹੋ ਗਿਆ ਬੇਬੇ?
ਆਹੀ ਹੈ ਬਸ ਰਹਿ ਗਿਆ ਤੁਹਾਡੇ ਕੋਲ ਕੰਮ, ਹੋਰ ਕੰਮ ਹੀ ਨਹੀਂ ਕੋਈ ਹੈ ਨਾ। ਘਰ ਦੇ ਕੰਮ ਤਾਂ ਕਰੇ ਨਹੀਂ, ਆਹ ਅੱਡ ਸੇੜ ਲਿਆ, ਦੇਖ ਲੈ ਨਵੇਂ ਹੀ।
ਇਹਨੂੰ ਅੰਦਰ ਗਰਮੀ ਆਉਂਦੀ ਸੀ, ਮੈਂ ਤਾਂ ਚੱਕ ਲਈ। ਹੁਣ ਮੈਂ ਨਵਾ ਦੂੰਗੀ।
ਹੋਰ
ਇਹਦਾ ਕੀ ਕਸੂਰ ਹੈ ਬੇਬੇ? ਇਹ ਤਾਂ ਜਾਨਵਰ ਹੈ।
ਆਓ ਤਾਂ ਮੈਨੂੰ ਪਤਾ ਚੰਗਾ, ਮੈਂ ਇੱਥੇ ਪੈਣਾ ਹੁੰਦਾ ਥੱਲੇ ਤਾਰੇ।
ਠੀਕ ਹੁੰਦੇ ਬੇਬੇ।
ਮੇਰੀ ਗੱਲ ਤੈਨੂੰ ਸੁਣਦੀ ਨਹੀਂ ਇੱਕ ਵਾਰ ਕਹੀ?
ਮੈਂ ਜਾ ਥੱਲੇ ਤੂੰ ਤਾਂ।
ਲੈ ਬੇਬੇ, ਚਾਹ ਨਵੀਂ ਬਣਾ ਕੇ ਲਈ, ਸਵੇਰੇ ਚਾਹ ਤਾਂ ਪੀ ਲੈਂਦੀ। ਮੈਂ ਕਿਹਾ ਸੀ ਦੀਦੀ ਨੂੰ ਚਾਹ ਪਾ ਦੇ ਦੇ ਬੀਬੀ।
ਚਾਹ ਮੈਂ ਪੀ ਤਾਂ ਲੈਂਦੀ, ਤੁਹਾਨੂੰ ਪਤਾ ਹੀ ਹੈ ਮੈਂ ਚਾਹ ਵੱਧਦੀ ਪੀਂਦੀ ਹਾਂ, ਬੱਬਲ ਦਿੱਤੀ ਚਾਹ ਸੀ, ਸੋਨੀ ਨੇ ਫੜਾਈ ਸੀ।
ਐਵੇਂ ਪੱਪੜ ਦਿੱਤੀ ਸੀ ਬੀਬੀ, ਚਾਹ ਤਾਂ ਉਹਦੇ ਵਿੱਚ ਪਈ ਆ ਟੋਪੀਏ ਦੇ। ਦੀਦੀ ਤੈਨੂੰ ਕਿਹੜੀ ਚਾਹ ਫੜਾ ਕੇ ਗਈ ਤੈਨੂੰ?
ਪਤਾ ਨਹੀਂ ਉਹ ਚਮਚ ਪਾ ਕੇ ਲਿਆ ਕੇ ਦਿੱਤੀ ਸੀ ਮੈਨੂੰ।
ਦੀਦੀ ਨੂੰ ਪੁੱਛ ਕਿਹੜੀ ਚਾਹ ਲੈ ਕੇ ਸਵੇਰੇ ਚਾਹ ਲੈ ਆਈ ਪਈ ਆ।
ਜਮੇ ਨਹੀਂ ਸੀ ਕੰਮ ਦੀ, ਮੈਂ ਤਾਂ ਫਿਰ ਧਰਤੀ ਤੇ ਮੈਂ ਨਹੀਂ ਪੀਂਦੀ ਹੈਗੀ।
ਦੀਦੀ, ਕੰਮ ਨਿਬੜ ਗਿਆ ਆਪਣਾ?
ਹਾਂ ਨਹੀਂ, ਚਾਹ ਤਾਂ ਉਹ ਮੈਂ ਵੀ ਹੁਣ ਦੇਖੀ ਸੀ, ਹੁਣ ਚਾਹ ਤਾਂ ਉਹ ਸਾਰੀ ਟੋਪੀ 'ਚ ਹੀ ਪਈ ਹੈਗੀ।
ਹੋਰ ਮੈਂ ਸਵੇਰੇ ਦਿੰਦੀ ਵੀ ਚਾਹ ਕਰਕੇ ਦੀ ਲੌਂਗ ਲੈਚੀ ਪਾ ਕੇ।
ਲੌਂਗ ਲੈਚੀਆਂ ਪਾਈਆਂ ਹੈ,
ਪਤਾ ਨਹੀਂ ਬਈ, ਮੈਂ ਤਾਂ ਘੁੱਟਣਾ ਦੂਜੀ ਘੁੱਟ ਤਾਂ ਮੈਂ ਭਰੀ ਨਹੀਂ ਗਈ, ਮੈਂ ਬਾਹਰ।
ਦੀਦੀ ਨੂੰ ਆਵਾਜ਼ ਮਾਰਦੀ, ਦੀਦੀ ਨੂੰ ਪੁੱਛ ਫਿਰ, ਸਾਨੂੰ ਗਾਲਾਂ ਪਵਾ ਦਿੰਦੀ ਤੇਰੇ ਤੋਂ ਐਵੇਂ।
ਅਦਰਕ ਉਦਰਕ ਸਾਰਾ ਕੁਛ ਪਾਇਆ ਸੀ।
ਤੇ ਸੋਨੀ
ਹਾਂ ਬੇਬੇ, ਕੀ ਆ?
ਬੇਬੇ ਸਾਰੀਆਂ ਗੱਲਾਂ ਪੁੱਛ ਹੁਣ
ਉਰੇ ਆ, ਦੇਖੀ ਜਾਂਦੀ ਹੋਊਗੀ ਮੋਬਾਈਲ, ਉਹ ਕਿਹੜਾ ਘੱਟ ਹੈਗੀ, ਪੁੱਛਦੀ ਆ ਮੈਂ।
ਮੈਂ ਪੁੱਛ ਪੈਣੀ ਆ ਬੇਬੇ।
ਕੀ ਹੋ ਗਿਆ ਬੇਬੇ?
ਨਾ ਚਾਹ ਤੜਕੇ ਜਿਹੜੇ ਤੈਨੂੰ ਤੂੰ ਚਾਹ ਫੜਾਈ ਸੀ, ਉਹ ਕਿੱਥੋਂ ਪਾ ਕੇ ਲਈ ਸੀ?
ਹਾਂ ਬੇਬੇ, ਥਰਮੋਸ ਚ ਪਾ ਕੇ ਲੈ ਕੇ ਆਈ ਸੀ, ਨਾਲੇ ਚਾਹ ਥਰਮੋਸ ਚ ਹੀ ਹੁੰਦੀ ਆ।
ਉਹ ਦੀਦੀ, ਮੈਂ ਤੈਨੂੰ ਕਿਹਾ ਤਾਂ ਸੀ ਵੀ ਜਿਹੜੀ ਥਰਮੋਸ ਚ ਚਾਹ ਸਵੇਰ ਵਾਲੀ ਟੋਪੇ ਚ ਅੱਧੇ ਨੇ ਬਣਾਈ ਸੀ ਮੈਂ ਤਾਜ਼ਾ।
ਲੈ ਮੈਨੂੰ ਕੀ ਪਤਾ ਆ,
ਪੁੱਛ ਤਾਂ ਲੈਂਦੀ, ਮੂੰਹ ਲੱਗਿਆ।
ਪੁੱਛ ਲੈਂਦੀ ਨਾ, ਜਦੋਂ ਬਣਾ ਕੇ ਧਰੀ ਇਹਨਾਂ ਨੇ ਪਾ ਕੇ ਨਹੀਂ ਦੇ ਸਕਦੀਆਂ।
ਬੇਬੇ, ਫੋਨਾਂ ਤੋਂ ਧਿਆਨ ਨਹੀਂ ਕਰਦੀ, ਫਿਰ ਤੂੰ ਕਹਿੰਦੀ ਸਾਡੀ ਕੁੜੀ ਦੇ ਮਗਰ ਪੈਂਦੀ ਆ।
ਲੈ ਅਸੀਂ ਸਾਰਾ ਦਿਨ ਤਾਂ ਕੰਮਾਂ 'ਚ ਬਿਜੀ ਰਹਿੰਦੇ ਹਾਂ, ਪਾ ਕੇ ਤਾਂ ਨਹੀਂ ਗੋਲ ਮਾਰਿਆ ਸੀ ਵੀ
ਹੋਰ
ਹੋਰ ਉਹਦੇ ਮੈਂ ਕੱਪੜੇ ਧੋਣੇ ਸੀਗੇ।
ਬੇਬੇ ਨੂੰ ਚਾਹ ਦੇ ਦੇ।
ਕੰਮ ਤਾਂ ਨਾ ਐਂ ਦੱਸਦੇ ਨੇ ਜਿਵੇਂ ਪਹਾੜੋਂ ਪੱਥਰ ਲੈ ਕੇ ਆਉਂਦੀਆਂ ਹੁੰਦੀਆਂ ਨੇ। ਬੇਬੇ ਤੂੰ ਵੀ ਉਹਦੀ ਮਗਰ ਲੱਗ ਜਾਂਦੀ।
ਦੇਖ ਲੈ ਦੀਦੀ, ਪਾਣੀ ਗਲਾਸ ਚੱਕ ਕੇ ਤੂੰ ਪੀਂਦੀ ਨਹੀਂ, ਪਹਾੜੋਂ ਪੱਥਰ ਤੋਂ ਕਿੱਥੋਂ ਲੈ ਆਈ?
ਨਹੀਂ ਮਗਰ ਨਹੀਂ ਮੈਂ ਕਿਸੇ ਦੇ ਨਹੀਂ ਲੱਗਦੀ।
ਪੂਜਾ ਭਾਬੀ ਰਹਿਣ ਦਿਆ ਕਰ, ਫਿਰ ਤੂੰ ਮੁੜ ਕੇ ਦੰਦ ਕੱਢ ਲੈਣੀ ਹੁੰਦੀ ਆ ਮੂਹਰੇ।
ਦੰਦ ਤਾਂ ਨਿਕਲਣੇ, ਪਰ ਸਾਰਾ ਦਿਨ ਮੈਂ ਕੰਮ ਕਰਦੀ ਆ, ਤੂੰ ਕੁਛ ਕਰਦੀ ਨਹੀਂ ਹੈਗੀ।
ਹਾਂ, ਕੀ ਨਹੀਂ ਕਰਦੀ ਮੈਂ?
ਪਹਾੜੋਂ ਪੱਥਰ ਤੂੰ ਸਾਰਾ ਲਿਆ ਦੇਈਂ ਸਾਨੂੰ।
ਸਹੀ ਗੱਲ ਹੈ ਪੂਜਾ, ਇਹ ਡੱਕਾ ਤੋੜ ਕੇ ਦੂਰਾ ਨਹੀਂ ਕਰਦੀ ਹੈਗੀ।
ਨਾ ਹੁਣ ਮੈਂ ਉੱਠ ਕੇ ਵਗ ਜਾਣੀ, ਤੁਸੀਂ ਬੋਲੀ ਜਾਣੀ, ਤੁਸੀਂ ਤਾਂ ਬਾਰੀ ਨਹੀਂ ਬੰਨ ਛੱਡੀ
ਸੱਚ ਬੇਬੇ, ਤੂੰ ਮੈਨੂੰ ਪੈਸੇ ਦੇ, ਆਪਣਾ ਸੂਟ ਆਉਣ ਵਾਲੇ।
ਹੈ। ਕਿੰਨੇ?
ਮੈਨੂੰ ਪੈਸੇ ਦੇ, ਫਿਰ ਸੂਟ ਆਉਣ ਵਾਲੇ ਆ।
ਅੱਛਾ
ਆਹ ਦੇਖ ਲੈ, ਐਂ ਜੱਫੀਆਂ ਪਾ ਪਾ ਕੇ ਨਾ ਬੇਬੇ ਨੂੰ ਆਪਦੀ ਬਣਾਉਣ ਨੂੰ ਫਿਰਦੀਆਂ ਨੇ।
ਇਹ ਤਾਂ ਹੁਣ ਸਾਡੀ ਆ, ਤੇਰੀ ਬਗਾਨੀ ਮਾਂ ਹੋਊਗੀ ਤੇਰੀ, ਠੀਕ ਹੈ ਨਾ?
ਤੂੰ ਪਾਲਾ ਕਰਦੇ ਨੂੰ ਕਿਹੜਾ ਰੋਕਦੀ ਆ ਮੈਂ?
ਆਹੋ ਲੈ, ਤੈਨੂੰ ਕੀ ਲੋੜ ਹੈ ਕਿ ਮੈਨੂੰ ਕਹਿਣ ਦੀ? ਤੈਨੂੰ ਐ ਵੀ ਹਾਂ ਇਹ ਕਿਹੜਾ ਮੇਰੀ ਧੀ ਆ, ਪਰ ਜਿਵੇਂ ਕਿਸੇ ਦੀ ਹੁੰਦੀ ਆ ਮੈਂ ਐ ਰੱਖਦੀ ਆ ਮੈਨੂੰ।
ਕਿੰਨਾ ਇਹਦੇ ਵਹਿਮ ਬੜਿਆ ਪਿਆ ਮਨ 'ਚ।
ਸਾਰਾ ਦਿਨ ਤਾਂ ਕੰਮ ਨਹੀਂ ਕਰਦੀ ਤੂੰ, ਬਗਾਨੀ ਹੈ, ਰਿਸ਼ਤੇਦਾਰ ਵਾਂਗੂ ਤਾਂ ਰਹਿੰਦੀ 24 ਘੰਟੇ। ਜਦ ਵਿਆਹੀ ਗਈ ਫਿਰ ਪਤਾ ਨਹੀਂ ਕੀ ਕਰਿਆ ਕਰੇਗੀ।
ਬੇਬੇ, ਤੇਰੇ ਡੱਕਾ ਦੂਰਾ ਕੀਤਾ ਤੋੜ ਕੇ ਨੇ ਜਾਂ ਰੋਟੀ ਪਾ ਕੇ ਦਿੱਤੀ ਆ ਸਾਨੂੰ ਕਿਤੇ ਨੇ?
ਨਾ ਜਦੋਂ ਤੁਸੀਂ ਆਈਆਂ ਨਹੀਂ ਸੀ, ਉਦੋਂ ਕੌਣ ਫੜਾਉਂਦਾ ਹੁੰਦਾ ਸੀ ਰੋਟੀ?
ਬੇਬੇ, ਤੂੰ ਵੀ ਕੱਚ ਕੱਚ ਤਾਂ ਗਲੀ ਗਵਾਂਢ ਸਾਰੇ ਦੱਸਦੇ ਆ।
ਉਦੋਂ ਤਾਂ ਬਾਪੂ ਸੀਗਾ।
ਆਹੋ, ਜਦੋਂ ਤੁਸੀਂ ਆਈਆਂ ਨਹੀਂ ਸੀ ਤੇ ਰੋਟੀ ਉਦੋਂ ਵੀ ਤਾਂ ਮੈਂ ਹੀ ਫੜਾਉਂਦੀ ਸੀ ਨਾ।
ਆਹੋ ਦੀਦੀ, ਜਿਹੋ ਜਿਹਾ ਚਾਹ ਫੜਾਤੀ ਉਹ ਜਿਹੀ ਰੋਟੀ ਫੜਾਉਂਦੀ ਹੋਏਗੀ ਤੂੰ।
ਸਾਰਾ ਦਿਨ ਭਾਬੀ ਮੈਨੂੰ ਕਿਉਂ ਕਹਿੰਦੀ ਰਹਿੰਦੀ ਆ? ਬੇਬੇ, ਮਾੜਾ ਮੋਟਾ ਸਮਝਾ ਜਾ ਕਰ।
ਮੇਰੀ ਗੱਲ ਸੁਣ ਪੁੱਤ, ਮੈਨੂੰ ਤਾਂ ਸਾਰੀਆਂ ਤੁਸੀਂ ਇੱਕੋ ਜਿਹੀਆਂ, ਠੀਕ ਹੈ? ਵੀ ਰਲ ਮਿਲ ਕੇ ਰਿਹਾ ਕਰੋ, ਰਲ ਮਿਲ ਕੇ ਕੰਮ ਕਰਾਇਆ ਕਰਾਂ ਵੀ ਭਰਜਾਈਆਂ ਨਾਲ। ਐਵੇਂ ਬਾਹਲਾ ਨਹੀਂ ਉਹ ਕਰਦੀਆਂ ਹੁੰਦੀਆਂ, ਸ਼ਰੀਕਾ ਨਹੀਂ ਕਰੀਦੀਆਂ ਹੁੰਦੀਆਂ।
ਅਸੀਂ ਤਾਂ ਬੇਬੇ ਕੰਮ ਨੂੰ ਵੀ ਨਹੀਂ ਕਹਿੰਦੇ, ਦੀਦੀ ਨੂੰ ਐਂ ਕਹਿੰਦੇ ਵੀ ਇੱਧਰ ਦੀ ਗੱਲ ਉੱਧਰ ਨਾ ਕਰਿਆ ਕਰ ਬਸ।
ਬਸ ਜਿਹੜੀ ਗੱਲ ਹੈ, ਰਲ ਮਿਲ ਕੇ ਰਹੋ ਬਸ।
ਲੈ ਭਾਬੀ, ਮੈਂ ਕਿੱਦੇ ਗੱਲ ਕੀਤੀ ਆ ਤੁਹਾਡੀ ਕਦੇ? ਤੁਸੀਂ ਆਪ ਹੀ ਲੜਦੇ ਰਹਿੰਦੇ ਹੋ ਮੇਰੇ ਨਾਲ। ਹਾਂ।
ਲੈ, ਅਸੀਂ ਸੂਟ ਆਰਡਰ ਕੀਤਾ ਸੀ, ਸਾਰੀ ਗੱਲਾਂ ਦਾ ਤੂੰ ਬੇਬੇ ਨੂੰ ਦੱਸਦੀਆਂ ਅਸੀਂ ਤੈਨੂੰ।
ਅਸੀਂ ਕਿਹੜਾ ਇਕੱਲੇ ਵਾਸਤੇ ਕਰਦੀਆਂ, ਤੇਰਾ ਵੀ ਕੀਤਾ, ਬੇਬੇ ਦਾ ਵੀ ਕੀਤਾ।
ਨਾਲੇ ਤੇਰਾ ਵੀ ਇਹਨਾਂ ਨੇ।
ਬੇਬੇ, ਮੇਰੀ ਗੱਲ ਸੁਣ, ਆਪਣੇ ਘਰ ਦੇ ਵਿੱਚ ਕੋਈ ਚੋਰੀਓਂ ਸੂਟ ਮੰਗਾਵੇ ਜਾਂ ਕੋਈ।
ਨਾ ਦੀਦੀ, ਅਸੀਂ ਕਿਹੜਾ ਕੱਲੀਆਂ ਨੇ ਮੰਗਾਇਆ, ਤੇਰਾ ਵੀ ਮੰਗਾਇਆ, ਸਮਾਂ ਦੀ ਬੇਬੇ ਦਾ ਹੀ ਮੰਗਾਇਆ।
ਬਸ ਪੁੱਤ, ਮੈਂ ਤਾਂ ਐਂ ਕਹਿੰਦੀ ਆ ਵੀ ਕੰਮ ਵੰਡ ਲਓ, ਕੰਮ ਪਿੱਛੇ ਨਹੀਂ ਲੜਨਾ ਹੈਗਾ। ਸੁਬਾਹ ਤੂੰ ਕਰ ਲਿਆ, ਸ਼ਾਮ ਨੂੰ ਇਹ ਕਰ ਲੂ, ਫਿਰ ਵੀ ਜਵਾਕ ਵਾਲੀ ਹੈ, ਤੂੰ ਨਾਲ ਕਰਾਇਆ ਕਰ ਪੁੱਤ ਮਾੜਾ ਮੋਟਾ।
ਬੇਬੇ, ਅਸੀਂ ਤਾਂ ਕੰਮ ਨੂੰ ਵੀ ਨਹੀਂ ਕਹਿੰਦੇ, ਬਸ ਇਕੱਲਾ ਕੁੜੀ ਨੂੰ ਚੱਕ ਲਿਆ ਕਰੇ, ਜਮਾ ਨਾ ਕਰਿਆ ਕਰੇ, ਡੱਕਾ ਵੀ ਨਾ ਤੋੜਿਆ ਕਰੇ।
ਬਸ ਆਦੀ ਤੀਜੀ ਚੱਕ ਲਿਆ ਕਰ।
ਲੈ, ਉਹਨੂੰ ਤਾਂ ਬੇਬੇ ਹੁਣ ਵੀ ਚੱਕਦੀ ਆ ਮੈਂ, ਕੋਈ ਗੱਲ ਨਹੀਂ, ਮੈਂ ਉਹਨੂੰ ਖੜਾ ਲਿਆ ਕਰੂੰਗੀ।
ਹਾਂ,
ਜਿੰਨਾ ਕੁ ਮੈਂ ਹੋਊਗਾ ਕੰਮ, ਮੈਂ ਤਾਂ ਉਨਾ ਕੁ ਕਰੂੰਗੀ।
ਬਸ ਠੀਕ ਹੈ, ਬਸ ਠੀਕ ਹੈ, ਹੁਣ ਖੁਸ਼ ਹੋ?
ਠੀਕ ਆ ਬੀਬੀ।
ਰਲ ਮਿਲ ਕੇ ਰਹੋ, ਲੋਕਾਂ ਨੂੰ ਤਮਾਸ਼ਾ ਨਹੀਂ ਹੋਣਾ ਆਪਾਂ।
ਨਾ ਠੀਕ।
ਚਲ ਠੀਕ ਹੈ, ਮੈਂ ਵੀ ਬੇਬੇ ਸਬਜ਼ੀ ਸੁਬਜ਼ੀ ਦਾ ਹੋਰ।
ਕਰ ਲੋ ਕੰਮ, ਮੈਂ ਵੀ ਉਹ ਕੰਮ ਕਰਦੀ ਆ।
ਚਲੋ ਮੈਂ ਵੀ ਨੂਰ ਨੂੰ ਦੁੱਧ ਦੇਖਦੀ ਹਾਂ ਫਿਰ।
ਚੱਲ ਚੰਗਾ ਭਾਬੀ, ਅੱਜ ਤੋਂ ਬਾਅਦ ਮੈਂ ਕਦੇ ਨਹੀਂ ਲੜਦੀ ਤੁਹਾਡੇ ਨਾਲ।
ਹੋਰ ਚੱਲ ਬਸ ਠੀਕ ਆ, ਲੜਨਾ ਨਹੀਂ, ਕੰਮ ਕਰੋ ਆਪਦਾ ਰਲ ਮਿਲ ਕੇ।